ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਆ ਸਾਰੇ ਭਰਾ ਠੀਕ ਹੋਣਗੇ। ਪਹਿਲਾ ਟਰਾਲੀ ਖਿੱਚ ਮੁਕਾਬਲਾ ਪਿੰਡ ਬੁਰਜ ਹਰੀ ਮਾਨਸਾ ਵਿਖੇ ਕਰਵਾਇਆ ਜਾ ਰਿਹਾ ਜੀ, ਬਾਬਾ ਭਾਈ ਭਗਤੂ ਜੀ ਦੀ ਯਾਦ ਵਿੱਚ, ਜਿੱਥੇ ਕਿ ਪੰਜ ਇਨਾਮ ਰੱਖੇ ਗਏ ਨੇ। ਪਹਿਲਾ ਇਨਾਮ ਹੈਗਾ ਜੀ ਇੱਕੀ ਹਜ਼ਾਰ ਰੁਪਏ, ਦੂਜਾ ਇਨਾਮ ਹੈਗਾ ਜੀ ਗਿਆਰਾਂ ਹਜ਼ਾਰ ਰੁਪਏ, ਤੀਜਾ ਇਨਾਮ ਹੈਗਾ ਜੀ ਇਕਵੰਜਾ ਸੌ ਰੁਪਏ ਤੇ ਚੌਥਾ ਇਨਾਮ ਹੈਗਾ ਜੀ ਇਕੱਤੀ ਸੌ ਰੁਪਏ ਤੇ ਪੰਜਵਾਂ ਇਨਾਮ ਹੈਗਾ ਜੀ ਇੱਕੀ ਸੌ ਰੁਪਏ। ਐਂਟਰੀ ਫੀਸ ਰੱਖੀ ਗਈ ਹੈ ਜੀ ਕੁੱਲ ਹਜ਼ਾਰ ਰੁਪਈਆ। ਤੇ ਜਿਵੇਂ ਜਿਵੇਂ ਵੀ ਸਾਰੀਆਂ ਸ਼ਰਤਾਂ ਰੱਖੀਆਂ ਗਈਆਂ ਨੇ, ਸਾਰੀਆਂ ਮੈਂ ਇੱਕ ਵਾਰੀ ਭਰਾਵਾਂ ਨੂੰ ਦੱਸ ਦਿੰਨਾ। ਟਾਇਰ ਹੋਣ ਜੀ, ਜੇ ਟਰੈਕਟਰ ਤੁਸੀਂ ਲੈ ਕੇ ਵੀ ਆ ਰਹੇ ਹੋ ਤਾਂ ਟਾਇਰ ਹੋਣ ਸਤਾਰਾਂ ਨੌ ਅਠਾਈ ਤੱਕ ਦੇ ਹੋਣੇ ਚਾਹੀਦੇ ਜੀ, ਇਦੋਂ ਵੱਡੇ ਟਾਇਰ ਨਹੀਂ ਹੋਣੇ ਚਾਹੀਦੇ। ਕਮੇਟੀ ਦਾ ਫੈਸਲਾ ਅੰਤਿਮ ਮੰਨਿਆ ਜਾਵੇਗਾ, ਬਾਕੀ ਦੀਆਂ ਸ਼ਰਤਾਂ ਮੌਕੇ ਦੱਸੀਆਂ ਜਾਣਗੀਆਂ। ਟਰੈਕਟਰ ਦਾ ਜਿਹੜਾ ਟਰੈਕਟਰ ਦਾ ਵਜਨ ਹੈ ਜੀ, ਉਹ ਤੀਹ ਕੁਇੰਟਲ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ ਤੇ ਹੁੱਕਾਂ ਜਿਹੜੀਆਂ ਨੇ ਉਹ ਬਰਾਬਰ ਰੱਖੀਆਂ ਜਾਣਗੀਆਂ ਜੀ। ਜਿਹੜੀਆਂ ਇਹ ਸ਼ਰਤਾਂ ਕਮੇਟੀ ਵੱਲੋਂ ਰੱਖੀਆਂ ਗਈਆਂ ਨੇ, ਜਿਵੇਂ ਜਿਵੇਂ ਵੀ ਆਪਣੇ ਕੋਲੇ ਆਈਆਂ ਨੇ, ਆਪਾਂ ਉਵੇਂ ਵੀਰ ਨੂੰ ਦੱਸ ਰਹੇ ਹਾਂ। ਤੇ ਟਰੈਕਟਰ ਦੀ ਟਰੈਕਟਰ ਦੀ ਇਤਰਾਜ਼ ਫੀਸ ਜੀ ਪੰਦਰਾਂ ਸੌ ਰੁਪਏ ਹੋਵੇਗੀ। ਹਰੇਕ ਟਰੈਕਟਰ ਦਾ ਇੰਜਣ ਨਾਲ ਦਾ ਹੋਵੇ, ਡਰਾਈਵਰ ਦਾ ਡਰਾਈਵਰ ਦਾ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਾ ਕੀਤਾ ਹੋਵੇ, ਜੇਕਰ ਕੀਤਾ ਹੋਇਆ ਤਾਂ ਟਰੈਕਟਰ ਨੂੰ ਸਕ੍ਰੈਚ ਕਰ ਦਿੱਤਾ ਜਾਵੇਗਾ। ਨਾਲ ਨਾਲ ਜਿਹੜੀਆਂ ਹੋਰ ਵੀ ਸ਼ਰਤਾਂ ਰੱਖੀਆਂ ਨੇ, ਉਹ ਵੀ ਦੱਸ ਦਿੰਦੇ ਆ ਭਰਾਵਾਂ ਨੂੰ। ਕਿਸੇ ਵੀ ਟਰੈਕਟਰ ਦਾ ਕੋਈ ਵੀ ਕਿਰਾਇਆ ਨਹੀਂ ਦਿੱਤਾ ਜਾਵੇਗਾ। ਪੈਂਹਠ ਐਚਪੀ ਤੋਂ ਵੱਧ ਟਰੈਕਟਰ ਨਹੀਂ ਹੋਣਾ ਚਾਹੀਦਾ, ਪੈਂਹਠ ਐਚਪੀ ਤੋਂ ਵੱਧ ਜੀ ਟਰੈਕਟਰ ਦੀ ਐਂਟਰੀ ਨਹੀਂ ਹੋਵੇਗੀ। ਜੇਕਰ ਜੇਕਰ ਕੋਈ ਟਰੈਕਟਰ ਦੇ ਵਿੱਚ ਤਕਨੀਕੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਇੱਕ ਵਾਰੀ ਫਿਰ ਤੋਂ ਚਾਂਸ ਦਿੱਤਾ ਜਾਵੇਗਾ। ਬਾਕੀ ਜਿਹੜੀ ਇਹਦੀ ਐਂਟਰੀ ਫੀਸ ਹੈ ਜੀ, ਐਂਟਰੀ ਫੀਸ ਇਕੱਤੀ ਜਨਵਰੀ ਤੱਕ ਰੱਖੀ ਗਈ ਹੈ। ਮੇਰੇ ਕੋਲ ਜਿਹੜਾ ਮੈਸੇਜ ਇਹ ਅੱਜ ਹੀ ਆਇਆ, ਤਾਂ ਕਰਕੇ ਮੈਂ ਸ਼ਾਮ ਨੂੰ ਵੀਡੀਓ ਬਣਾ ਰਿਹਾ ਜੀ। ਜਿਹੜੀ ਐਂਟਰੀ ਫੀਸ ਆ ਉਹ ਇਕੱਤੀ ਜਨਵਰੀ ਯਾਨੀ ਕਿ ਕੱਲ ਤੱਕ ਰੱਖੀ ਗਈ ਆ। ਹਾਲੇ ਵੀ ਆਪਣੇ ਕੋਲ ਇੱਕ ਦਿਨ ਦਾ ਜਿਹੜਾ ਪੂਰਾ ਪਿਆ, ਤਾਂ ਆਪਾਂ ਆਪਣੀ ਐਂਟਰੀ ਕਰਵਾ ਸਕਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਜੀ ਇਸ ਟਰੈਕਟਰ ਮੁਕਾਬਲੇ ਦੇ ਵਿੱਚ ਕੋਈ ਵੀ ਡਰਾਈਵਰ ਦਾ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਕਮੇਟੀ ਜ਼ਿੰਮੇਵਾਰ ਨਹੀਂ ਹੋਵੇਗੀ, ਉਹ ਬੰਦਾ ਖੁਦ ਹੀ ਜ਼ਿੰਮੇਵਾਰ ਹੋਵੇਗਾ। ਬਾਕੀ ਨਾਲ ਨਾਲ ਮੈਂ ਇੱਕ ਇਹ ਵੀਰਾਂ ਦਾ ਗੂਗਲ ਪੇ ਨੰਬਰ ਦੱਸ ਦਿੰਦਾ, ਜਿਹੜਾ ਕਿ ਇਹਨਾਂ ਦਾ ਗੂਗਲ ਪੇ ਚੱਲਦਾ ਹੈ ਜੀ। ਉਸ ਨੰਬਰ ਤੇ ਤੁਸੀਂ ਆਪਣੀ ਐਂਟਰੀ ਕਰਵਾ ਸਕਦੇ ਹੋ ਟਰੈਕਟਰ ਦੀ। ਤੇ ਇੱਕ ਫਰਵਰੀ ਨੂੰ ਜਿਹੜਾ ਜੀ ਇਹ ਮੇਲਾ ਕਰਵਾਇਆ ਜਾ ਰਿਹਾ ਹੈ ਪਿੰਡ ਬੁਰਜ ਹਰੀ ਮਾਨਸਾ, ਜ਼ਿਲ੍ਹਾ ਮਾਨਸਾ ਜੀ। ਉਮੀਦ ਹੈ ਸਾਰੇ ਭਰਾ ਵੱਧ ਤੋਂ ਵੱਧ ਪਹੁੰਚਣਗੇ। ਨੋਟ ਕਰਨ ਵਾਲੀ ਗੱਲ ਹੈ ਜੀ, ਚਾਹ ਦਾ ਲੰਗਰ ਅਟੁੱਟ ਵਰਤੇਗਾ। ਸੋ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਪੰਜਾਬ ਦੇ ਮੇਲਿਆਂ ਵਿੱਚ ਹਿੱਸਾ ਪਾਈਏ ਜੀ, ਵੱਧ ਤੋਂ ਵੱਧ ਇਕੱਠ ਕਰੀਏ ਤਾਂ ਕਿ ਜਿਹੜੇ ਆਪਣੇ ਪੰਜਾਬ ਦੇ। ਤੇ ਬਾਕੀ ਉਮੀਦ ਹੈ ਜੀ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਮੈਂ ਇੱਕ ਵੀਰਾਂ ਦਾ ਇਹਨਾਂ ਦਾ ਜਿਹੜਾ ਗੂਗਲ ਪੇ ਨੰਬਰ ਦੇ ਦਿੰਦਾ, ਤੁਸੀਂ ਆਪਣੇ ਟਰੈਕਟਰ ਦੀ ਐਂਟਰੀ ਫੀਸ ਕਰਵਾ ਸਕਦੇ ਹੋ। ਤੇ ਸਾਡੇ ਤਲਵੰਡੀ ਸਾਬੋ ਜਿਹੜਾ ਮੇਲਾ ਲੱਗਣ ਜਾ ਰਿਹਾ ਹੈ ਜੀ, ਉਹ ਚਾਰ ਫਰਵਰੀ ਨੂੰ ਲੱਗਣ ਜਾ ਰਿਹਾ ਘੋੜੀਆਂ ਦਾ।
ਤੇ ਇਹ ਵਾਲਾ ਜਿਹੜਾ ਮੇਲਾ ਸੀਗਾ ਜੀ ਟਰੈਕਟਰ ਤੇ ਟਰਾਲੀਆਂ ਦਾ, ਅ, ਟਰਾਲੀ ਖਿੱਚ ਮੁਕਾਬਲਾ, ਇਹ ਹੈਗਾ ਜੀ ਇੱਕ ਫਰਵਰੀ ਨੂੰ ਪਿੰਡ ਬੁਰਜ ਹਰੀ। ਇੱਕ ਵਾਰੀ ਮੋਬਾਈਲ ਨੰਬਰ ਤੁਹਾਨੂੰ ਇਹਨਾਂ ਦਾ ਨੋਟ ਕਰਕੇ ਵੀ ਦੱਸ ਦਿੰਦਾ, ਜੇ ਤੁਸੀਂ ਗੂਗਲ ਪੇ ਇਹਨਾਂ ਨੂੰ ਕਰ ਸਕਦੇ ਹੋ। ਮੋਬਾਈਲ ਨੰਬਰ ਮੈਂ ਵੀਡੀਓ ਵਿੱਚ ਬੋਲ ਦਿੰਦਾ, ਨੜਿਨਵੇਂ ਅੱਠ ਸੌ ਅਠਾਸੀ ਅਠਤਾਲੀ ਨੌ ਸੌ ਚਾਰ, ਇਹ ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ। ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ, ਇਹਨਾਂ ਨਾਲ ਕਾਲ ਤੇ ਕੋਈ ਵੀ ਗੱਲ ਕਰਕੇ ਤੁਸੀਂ ਅ, ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ, ਤਾਂ ਕਿ ਆਪਾਂ ਹੋਰ ਵੀ ਮੇਲੇ ਦੀਆਂ ਵੀਡੀਓ ਬਣਾ ਕੇ ਸਾਰੇ ਭਰਾਵਾਂ ਤੱਕ ਪਹੁੰਚਾ ਸਕੀਏ। ਬਾਕੀ ਜੀ ਮੈਂ ਵੀ ਮੇਲੇ ਤੇ ਆ ਰਿਹਾ ਤੇ ਸਾਰੇ ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਵੀ ਹੁਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।